ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 8 ਵੱਜ ਕੇ 20 ਮਿੰਟ ਤੇ ਜੋਬੀ ਚਲਿਆ ਗਿਆ ਸਕੂਲ ਤੇ ਸੋਹਮ ਨੂੰ ਮੈਂ ਰੈਡੀ ਕਰਨ ਲੱਗੀ ਆ ਤੇ ਮੈਂ ਨਹਾ ਧੋ ਕੇ ਹੋ ਗਈ ਆ ਰੈਡੀ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਹਜੇ ਮੈਂ ਜੋਤ ਬੱਤੀ ਕਰਨੀ ਹੈ ਕਿਉਂਕਿ ਸੋਹਮ ਦਾ ਟਾਈਮ ਹੋਣ ਵਾਲਾ। ਮੈਂ ਕਿਹਾ ਚਲੋ ਪਹਿਲਾਂ ਆਪਾਂ ਇਹਨੂੰ ਰੈਡੀ ਕਰ ਦਈਏ, ਰੈਡੀ ਕਰਕੇ ਉਹਨੂੰ ਪਰੌਂਠੀ ਖਵਾ ਕੇ ਫਿਰ ਮੈਂ ਜੋਤ ਬੱਤੀ ਕਰੂੰਗੀ। ਨਹਾ ਤਾਂ ਮੈਂ ਲਈ ਸੀ, ਜੋਬਨ ਦੇ ਹੁੰਦੇ ਹੀ ਨਹਾ ਲਈ ਸੀ। ਤੇ ਬਾਕੀ ਚਲੋ ਠੀਕ ਹੈ ਜੀ, ਕਰਦੇ ਹਾਂ ਬਲੌਗ ਅੱਗੇ ਕੰਟੀਨਿਊ, ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਟਾਈਮ ਵੱਜ ਗਏ ਨੇ 9:30 ਤੇ ਬੱਚੇ ਚਲੇ ਗਏ ਨੇ ਸਕੂਲ ਤੇ ਮੈਂ ਲੱਗੀ ਆਂ ਹੁਣ ਚਾਹ ਪੀਣ। ਮੈਂ ਝਾੜੂ ਲਾਤਾ ਤੇ ਰਜਾਈਆਂ ਬਿਸਤਰੇ ਸਾਰੇ ਸੈੱਟ ਕਰਤੇ ਆ ਤੇ ਬਾਹਰ ਵੀ ਗਲੀ ਵਾਲੇ ਗੇਟ ਤੱਕ ਝਾੜੂ ਲਾਤਾ ਤੇ ਪੋਚਾ ਮੈਂ ਆ ਕੇ ਲਾਉਂਗੀ। ਅੱਜ ਮੈਂ ਚੱਲੀ ਆ ਸੰਗਰੂਰ ਕਿਉਂਕਿ ਸ਼ਨੀਵਾਰ ਐਤਵਾਰ ਦੀ ਵਿੱਚ ਛੁੱਟੀ ਆ ਗਈ ਸੀ, ਤਾਂ ਕਰਕੇ ਜਿਹੜਾ ਆਪਣਾ ਪੈਸੇ ਭਰਨੇ ਸੀ, ਆਪਾਂ ਪੈਸਿਆਂ ਦਾ ਕੰਮ ਸੀ ਮੇਨ ਭਰਨ ਦਾ, ਕਿਸ਼ਤਾਂ ਦਾ, ਕਿ ਕਿਸ਼ਤਾਂ ਤੋਂ ਛੁਟਕਾਰਾ ਹੋ ਜੇ ਹਨਾ, ਪੈਸੇ ਭਰਨੇ ਸੀ ਉਹ। ਅੱਜ ਮੈਂ ਸੰਗਰੂਰ ਚੱਲੀ ਆ। ਪਹਿਲਾਂ ਧੂਰੀ ਭਰੇ ਸੀ, ਕਈ ਦਿਨ ਹੋ ਗਏ। ਧੂਰੀ ਮੇਰੇ 2-3 ਦਿਨ ਮੇਰੇ ਖਰਾਬ ਹੋ ਗਏ, ਗੇੜੇ ਲੱਗਦੇ ਰਹੇ ਆ। ਤੁਹਾਨੂੰ ਪਤਾ ਹਨਾ, ਇਹ ਕੰਮ ਸੌਖਾ ਤਾਂ ਹੁੰਦਾ ਨਹੀਂ, ਕਦੇ ਕਿਹੜੇ ਟਾਈਮ ਮਿਲੋ ਜੀ, ਕਦੇ ਕਿਹੜੇ ਟਾਈਮ ਮਿਲੋ ਜੀ। ਤਾਂ ਕਰਕੇ ਮੈਨੂੰ 2-3 ਦਿਨ ਤਾਂ ਧੂਰੀ ਮੇਰੇ ਖਰਾਬ ਹੋ ਗਏ ਸੀ। ਉੱਥੇ ਵੀ ਆਪਾਂ ਪੈਸੇ ਭਰਨੇ ਸੀ ਤੇ ਬਾਕੀ ਜਿਹੜੇ ਬਾਕੀ ਪੈਸੇ ਆ ਉਹ ਸੰਗਰੂਰ ਭਰਨੇ ਆ। ਤੇ ਅੱਜ ਮੈਂ ਚੱਲੀ ਆ ਸੰਗਰੂਰ। ਵੱਡੀ ਭੈਣ ਨੂੰ ਕਿਹਾ, ਮੈਂ ਕਿਹਾ ਤੂੰ ਮੇਰੇ ਨਾਲ ਚੱਲ ਹਨਾ, ਤੇ ਉਹ ਕਹਿੰਦੀ ਕੋਈ ਗੱਲ ਨਹੀਂ। ਮੈਂ ਉਹਨੂੰ ਫੋਨ ਕਰਤਾ ਸੀ ਸਵੇਰੇ 8 ਕੁ ਵਜੇ, ਮੈਂ ਕਿਹਾ ਟਾਈਮ ਨਾਲ ਵਿਹਲੀ ਹੋ ਜੀਂ ਹਨਾ, ਕੰਮ ਕਾਰ ਜਲਦੀ ਕਰ ਲਈਂ ਵੀ ਆਪਾਂ ਜਿਹੜਾ ਸੰਗਰੂਰ ਆ ਉਹ ਪੈਸੇ ਭਰ ਕੇ ਆਉਣੇ ਆ, ਕਿਸ਼ਤਾਂ ਤੋਂ ਛੁਟਕਾਰਾ ਹੋ ਜਾਊਗਾ। ਨਹੀਂ ਅਗਲੇ ਮਹੀਨੇ ਫੇਰ ਇੱਥੇ ਕਿਸ਼ਤਾਂ ਖੜੀਆਂ ਹੋ ਜਾਣਗੀਆਂ, ਬਹੁਤ ਔਖਾ ਹੋ ਜਾਊਗਾ। ਹਜੇ ਬੱਚਿਆਂ ਦੀਆਂ ਫੀਸਾਂ ਭਰਨੀਆਂ ਨੇਗੀਆਂ, ਤਾਂ ਕਰਕੇ ਫਿਰ ਕਿਸ਼ਤਾਂ ਦਾ ਬਹੁਤ ਔਖਾ ਹੋ ਜਾਂਦਾ, ਫੀਸਾਂ ਨਹੀਂ ਭਰੀਆਂ ਜਾਂਦੀਆਂ। ਤੇ ਬਾਕੀ ਆਪਾਂ ਚੱਲਦੇ ਹਾਂ, ਮੈਂ ਸਾਗ ਗਰਮ ਕਰਨ ਲੱਗੀ ਹਾਂ। ਰਾਤ ਆਪਾਂ ਸਾਗ ਬਣਾਇਆ ਸੀ, ਕੱਲ੍ਹ ਤੜਕਾ ਲਾਇਆ ਸੀ ਰਾਤ। ਤੇ ਸੋਹਮ ਲੈ ਕੇ ਗਿਆ ਆਲੂ ਜੀਰਾ, ਉਹਨੂੰ ਆਲੂ ਜੀਰਾ ਬਣਾਇਆ ਸੀ, ਇਕੱਲੇ ਨੂਨ ਵਾਲਾ ਜੀਰੇ ਵਾਲੇ ਆਲੂ ਲੈ ਕੇ ਜਾਂਦਾ ਹੁੰਦਾ, ਬਿਨਾਂ ਹਲਦੀ ਤੋਂ ਬਿਨਾਂ ਮਿਰਚ ਤੋਂ। ਤੇ ਮੈਂ ਆਪਦੀ ਰੋਟੀ ਬਣਾ ਲਈ ਸੀ ਬੱਚਿਆਂ ਦੇ ਨਾਲ ਹੀ, ਹੁਣ ਇੱਕ ਅੱਧੀ ਰੋਟੀ ਖਾਂਦੇ ਆ ਚਾਹ ਦੇ ਨਾਲ। ਤੇ ਬਾਕੀ ਫਿਰ ਆਪਾਂ ਚੱਲਦੇ ਆਂ, ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਗੰਦੇ ਬੱਚੇ ਦਿਖਾਵਾਂ ਤੁਹਾਨੂੰ, ਆ ਬੈਠੇ ਆ, ਬਿਠਾ ਤੇ ਮੈਂ। ਝਾੜੂ ਲਾਤਾ ਸਾਰੇ ਵਿਹੜੇ 'ਚ, ਗਲੀ ਵਾਲੇ ਗੇਟਾਂ ਤੱਕ ਝਾੜੂ ਲਾਤਾ ਤੇ ਬਾਕੀ ਤੌਲੀਏ ਆਪਾਂ ਧੁੱਪੇ ਪਾਤੇ। ਹਾਂ, ਗੰਦੇ ਬੱਚੇ, ਤੂੰ ਗੰਦੀ ਬੱਚੀ ਆ, ਬਾਹਰ ਨਹੀਂ ਨਿਕਲਣਾ, ਨਹੀਂ ਨਿਕਲਣਾ ਬਾਹਰ। ਮਿੱਟੀ ਖਾਂਦੇ ਨੇ ਗੰਦੇ ਬੱਚੇ ਦੋਨੇ ਜਾਣੇ। ਦੇਖੋ ਹੁਣ ਕਿਵੇਂ ਖੱਪ ਪਾਈ ਆ ਇਹਨਾਂ ਨੇ। ਆਉਣੀ ਆ, ਮੈਂ ਬਾਹਰ ਹੀ ਆਉਣੀ ਆ, ਮੈਂ ਬਾਹਰ ਹੀ ਜਾਂਦੀ ਆ ਉਹਨਾਂ ਕੋਲੇ ਧੁੱਪੇ ਬਹਿ ਕੇ, ਨਾਲੇ ਤਾਂ ਇੱਕ ਰੋਟੀ ਖਾ ਲੂੰਗੀ, ਨਾਲੇ ਚਾਹ ਪੀ ਲੂੰਗੀ ਤੇ ਫਿਰ ਆਪਾਂ ਚੱਲਦੇ ਆ, ਕਿਉਂਕਿ ਅੱਧਾ ਘੰਟਾ ਤਾਂ ਜਾਣ ਨੂੰ ਵੀ ਲੱਗੂਗਾ ਸੰਗਰੂਰ, ਸਕੂਟਰੀ ਤੇ ਜਾਣਾ ਗਾ। ਤੇ ਬਾਕੀ ਫਿਰ ਭੈਣ ਨੂੰ ਵੀ ਚੱਕਣਾ ਘਰੋਂ, ਟਾਈਮ ਲੱਗ ਜਾਣਾ, ਤਾਂ ਕਰਕੇ ਮੈਂ ਕਿਹਾ 9:30 ਹੋ ਗਏ, ਫਟਾਫਟ ਰੋਟੀ ਖਾ ਕੇ ਚਾਹ ਪੀ ਕੇ ਤੇ ਨਿਕਲੀਏ ਫਟਾਫਟ।
ਕਿਵੇਂ ਝਾਕਦਾ। ਐਡੀ ਉੱਚੇ ਉੱਤੇ ਚੜ੍ਹ ਕੇ ਉਤਰੂ ਇਹ।
ਆਏ ਬੂਟ ਨਾਲ ਜਰਾਬਾਂ ਨਹੀਂ ਪਾਉਂਦਾ। ਆਏ ਹੈਗਾ ਹੈ।
ਕਾਮਲੀ ਆ ਤੂੰ ਤਾਂ, ਮੈਂ ਤਾਂ ਅੱਜ ਲਾਏ।
ਹੁੰਦੇ ਨੇ ਤਾਕਤ ਦੇ, ਮੈਂ ਤਾਂ ਸਾਰਾ ਦਿਨ ਕੰਮ ਕਰਦੀ ਆ।
ਬੌਲੇ ਵਾਂਗੂ ਲੱਗੀ ਰਹਿੰਦੀ ਐ। ਉਹ ਲਾਈ ਸੀ ਕਰੀਮ, ਪਰ ਤੇਰੀ ਤਾਂ ਆਈ ਨਹੀਂ ਹਜੇ, ਹਨਾ? ਨਾਲ ਦੀ ਨਾਲ ਆਰਡਰ ਕਰਤੀ, ਤੈਨੂੰ ਆਏਂ ਪਤਾ ਵੀ ਉਹ ਕਾਹਦੀ ਦੀ। ਓ ਮਾਈ ਗੌਡ। ਬਈ ਜਿਹਨੂੰ ਜਿਹਨੂੰ ਨਹੀਂ ਪਤਾ, ਸੰਗਰੂਰ ਸਿਨਮੇ ਕੋਲੇ KFC ਖੁੱਲ੍ਹ ਗਿਆ, ਕਿੱਡਾ ਵੱਡਾ ਬ੍ਰਾਂਡ। ਹੁਣ ਅਸੀਂ ਰੈਸਟ ਕਰਦੇ ਆ ਖੜ੍ਹ ਕੇ ਉਰੇ। ਠੰਡ ਚੜ੍ਹ ਗਈ ਹੈ ਨਾ, ਬੈਂਡ ਵੱਜ ਗਿਆ ਬਈ।
ਹੁਣ ਅਸੀਂ ਤੋਂ ਬਾਅਦ ਦੇਖਾਂਗੇ ਫਿਲਮ ਦਾ।
ਹਾਂ, ਫਿਲਮ ਦੇਖਾਂਗੇ। ਟੌਰ ਟੂਰ ਲਾ ਕੇ ਆਏ ਤੀ ਆ ਭਾਈ। ਮੈਂ ਆਪਦੇ ਜੀਜੇ ਨਾਲ ਆਈ ਆ। ਮੇਰੀ ਭੈਣ ਨੂੰ ਤਾਂ ਘਰੇ ਹੈਗਾ ਸੀ ਕੰਮ, ਇਹਨਾਂ ਨੇ ਜਾਣਾ ਸੀ ਉੱਥੋਂ ਟਰੈਕਟਰ ਦੀ NOC ਫੜਨੀ ਸੀ ਤੇ ਮੇਰਾ ਵੀ ਉੱਥੇ ਹੀ ਕੰਮ ਸੀਗਾ ਜਿੱਥੇ ਇਹਨਾਂ ਦਾ ਸੀ, ਤੇ ਤਾਂ ਕਰਕੇ ਫਿਰ ਅਸੀਂ ਦੋਵੇਂ ਜਾਣੇ ਚੱਲੇ ਆ। ਸਿਨਮੇ ਕੋਲੇ ਖੜ੍ਹੇ ਆ, ਫਨ ਸਿਕਿਉਰ ਕੋਲੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਦੱਸਾਂ ਤੁਹਾਨੂੰ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈਗੀ ਆ ਬਈ, KFC ਖੁੱਲ੍ਹ ਗਿਆ ਇੱਥੇ ਸੰਗਰੂਰ ਸਿਨਮੇ ਕੋਲੇ। ਕਿੱਡਾ ਵੱਡਾ ਬ੍ਰਾਂਡ ਖੁੱਲ੍ਹ ਗਿਆ ਦੇਖੋ ਇੱਥੇ। ਇਹ ਆਊਟਲੈਟ 'ਚ ਖੁੱਲ੍ਹਣਾ ਚਾਹੀਦਾ ਸੀ, ਧੂਰੀ ਆਊਟਲੈਟ ਬਣ ਰਿਹਾ, ਉੱਥੇ ਖੁੱਲ੍ਹਣਾ ਚਾਹੀਦਾ ਸੀ। ਦੇਖੋ ਕਿੱਡਾ ਬੜਾ ਬ੍ਰਾਂਡ ਖੁੱਲ੍ਹ ਗਿਆ, ਚੈੱਕ ਕਰੋ ਤੁਸੀਂ ਇੱਧਰ। ਮੈਂ ਵੀ ਕਹੀ ਜਾਵਾਂ ਨਾ, ਬੋਰਡ ਲੱਗੇ ਹੋਏ ਸੀ ਸਾਰੇ ਕਿਤੇ ਵੀ 1 ਮਿੰਟ ਦਾ ਰਸਤਾ ਰਹਿ ਗਿਆ, 3 ਮਿੰਟ ਦਾ ਰਸਤਾ ਰਹਿ ਗਿਆ। ਮੈਂ ਕਿਹਾ ਇੱਥੇ ਤਾਂ KFC ਹੈ ਨਹੀਂ ਸੀ। ਜਦੋਂ ਆ ਕੇ ਦੇਖਿਆ, ਦੇਖੋ ਕਿੰਨਾ ਘੈਂਟ ਲੱਗ ਰਿਹਾ। ਉਤਰ ਗਈ ਠੰਡ, ਬੈਂਡ ਵੱਜ ਗਿਆ, ਟੌਰ ਲਾ ਕੇ ਆਇਆ ਸੀ। ਰਿੰਪੀ ਨੂੰ ਦੱਸਦੀ ਆ ਫੋਨ ਕਰਕੇ, ਮੈਂ ਕਹੂੰ ਵੀ ਤੇਰੇ ਘਰ ਵਾਲੇ ਤਾਂ ਟੌਰ ਲਾ ਕੇ ਆਇਆ ਸੀ। ਕਹਿੰਦੇ ਮੈਨੂੰ ਪਹਿਲਾਂ ਨਹੀਂ ਦੱਸਿਆ ਵੀ ਬਾਹਰ ਇੰਨੀ ਠੰਡ ਆ। ਕਹਿੰਦੇ ਨਹੀਂ, ਮੈਂ ਆਉਂਦਾ ਨਹੀਂ ਸੀ। ਨਾ ਮੈਂ ਬੰਦਾ ਨਹੀਂ ਜਿਹੜਾ ਸਕੂਟਰੀ ਤੇ ਤੁਰਿਆ ਫਿਰਦਾ। ਆਹ ਸੀ ਫਨ ਸਿਕਿਉਰ। ਚੱਲੀਏ। ਲਓ ਜੀ ਗਾਈਜ਼, ਅਸੀਂ ਸੰਗਰੂਰ ਪਹੁੰਚ ਗਏ ਸੀ। ਬੈਂਕ ਚੋਂ ਪਤਾ ਵੀ ਕਰ ਲਿਆ, ਇੱਥੇ ਆਏ ਸੀ ਆ ਬੈਂਕ 'ਚ, ਸੁਨਾਮੀ ਗੇਟ।
ਅਸੀਂ ਆਹ ਬੈਂਕ 'ਚ ਆਏ ਸੀ, ਟਰੈਕਟਰ ਲਿਆ ਸੀਗਾ, ਉਹਦੀ NOC ਲੈਣੀ ਸੀ ਇਹਨਾਂ ਨੇ। ਆਹ ਪੌੜੀ ਚੜ੍ਹ ਕੇ ਬੈਂਕ ਹੈ HDB bank, ਤੇ ਮੇਰਾ ਵੀ ਇੱਥੇ ਸੀ, ਉਹ ਉੱਪਰ ਬੋਰਡ ਲੱਗਿਆ HDB, ਉੱਥੇ ਇਹਨਾਂ ਦੀ ਬ੍ਰਾਂਚ ਉੱਪਰਲੇ ਪਾਸੇ। ਤੇ ਆਹ ਗੇਟ ਨੇ ਸੁਨਾਮੀ ਗੇਟ ਸੰਗਰੂਰ। ਹੁਣ ਉਹਨਾਂ ਦਾ ਕੋਈ ਕੰਮ ਰਹਿ ਗਿਆ, ਉਹ ਦੁਬਾਰੇ ਵਾਪਸ ਲੈ ਗਏ ਮੋੜ ਕੇ ਬੈਂਕ ਵਾਲੇ, ਤੇ ਮੈਨੂੰ ਕਹਿੰਦੇ ਵੀ ਤੁਸੀਂ ਆਉਣਾ। ਜਿਹੜਾ ਮੇਰਾ ਕੰਮ ਆ ਉਹ ਹੋਊਗਾ 8 ਤਰੀਕ ਨੂੰ। ਉਹ ਕਹਿੰਦੇ ਆਨਲਾਈਨ ਹੀ ਤੁਸੀਂ ਪੇਮੈਂਟ ਭਰ ਦਿਓ ਵੀ ਤੁਹਾਨੂੰ ਆਉਣ ਦੀ ਲੋੜ ਨਹੀਂ। ਮੈਂ ਕਿਹਾ ਵੀ ਮੇਰੇ ਤਾਂ ਬੱਚੇ ਛੋਟੇ ਨੇ, ਮੈਂ ਤਾਂ ਵਾਰ-ਵਾਰ ਆ ਨਹੀਂ ਸਕਦੀ, ਵੀ ਮੈਂ ਤਾਂ ਅੱਜ ਮਸਾਂ ਟਾਈਮ ਕੱਢ ਕੇ ਆਈ ਆ। ਉਹ ਕਹਿੰਦੇ ਤੁਹਾਨੂੰ ਵਾਪਸ ਆਉਣ ਦੀ ਲੋੜ ਨਹੀਂ, ਵੀ ਤੁਸੀਂ ਐਂ ਕਰਿਓ ਆਨਲਾਈਨ ਪੇਮੈਂਟ ਭਰ ਦਿਓ ਵੀ ਤੁਹਾਡਾ ਕਲੀਅਰ ਹੋ ਜਾਊਗਾ। ਸੰਗਰੂਰ ਦਾ ਵਿਊ ਚੈੱਕ ਕਰੋ ਬਈ। ਮੈਂ ਤਾਂ ਪਹਿਲੀ ਵਾਰ ਆਈ ਆ ਇੱਧਰ ਸੁਨਾਮੀ ਗੇਟ, ਮੈਨੂੰ ਤਾਂ ਪਤਾ ਵੀ ਨਹੀਂ ਸੀ ਸੁਨਾਮੀ ਗੇਟ ਕਿੱਥੇ ਆ। ਲਓ ਜੀ, ਕਹਿੰਦੇ ਅਸੀਂ ਨਾਨ ਖਾ ਕੇ ਜਾਣੇ ਆ, ਕਹਿੰਦੇ ਮੈਂ ਤੈਨੂੰ ਨਾਨ ਖਵਾ ਕੇ ਲੈ ਕੇ ਜਾਂਦਾ ਅੱਜ। ਅਸੀਂ ਆਏ ਆ ਨਾਨ ਖਾਣ, ਭੈਣ ਕਹਿੰਦੀ ਖਵਾ ਕੇ ਲੈ ਕੇ ਆਇਓ। ਵੈਸੇ ਤਾਂ ਮੈਨੂੰ ਭੁੱਖ ਨਹੀਂ ਸੀ, ਅਸੀਂ ਘਰੇ ਰੋਟੀ ਖਾ ਕੇ ਆਏ ਸੀ ਮੈਂ ਚਾਹ ਨਾਲ। ਤੇ ਅਸੀਂ ਸੰਗਰੂਰ ਇੱਥੇ ਨਾਨ ਖਾ ਕੇ ਜਾਂਦੇ ਹੁੰਦੇ, ਮੈਂ ਤੇ ਭੈਣ ਵੀ ਆਇਆ ਕਈ ਵਾਰ, ਗੱਗੀ ਵੀ ਆਇਆ ਇੱਥੇ, ਬੱਚੇ ਵੀ ਆਏ ਨੇ, ਸਾਰੇ ਉਰੀ ਆਉਂਦੇ ਆ। ਟੇਸਟੀ ਬਹੁਤ ਹੁੰਦੇ ਨੇ, ਇੱਕ ਨਾਨ ਮਸਾਂ ਖਾਧਾ ਜਾਂਦਾ ਹੈ। ਇਹਨਾਂ ਦੀ ਚਟਣੀ ਬਹੁਤ ਘੈਂਟ ਹੁੰਦੀ ਹੈ। ਮਿੱਠੂ ਮਿੱਠੂ ਬੋਲੀ ਹੁਣ, ਮਿੱਠੂ ਗੰਦਾ ਬੱਚਾ। ਮਿੱਠੂ ਨੇ ਗਾਹ ਪਾ ਰੱਖਿਆ। ਇੱਕ ਉਹ ਦੇ ਦੇ ਜਿਹੜੀ ਕਹਿੰਦੀ ਸੀ ਭਾਂਡੇ ਮਾਂਜਣ ਵਾਲਾ, ਕੀ ਸੀ ਉਹ?
ਹਾਂ, ਇਹ ਚੋਂ ਕੱਢਦੀ ਮੈਂ ਚਟਨੀ ਵਾਲੀ, ਕੱਲ ਹੀ ਮਾਂਜੀ ਆ।
ਭੈਣ ਨੇ ਬਣਾਏ ਸੀ ਕਰੇਲੇ, ਭਰਮੇ ਕਰੇਲੇ। ਕੋਈ ਰੁੱਤ ਆ ਭਰਮੇ ਕਰੇਲਿਆਂ ਦੀ?
ਦੋ ਲੈ ਲੈ। ਲੈ ਤੂੰ ਖਾ ਕੇ ਦੇਖੀ ਕਿੰਨੇ ਟੇਸਟੀ ਬਣੇ ਨੇ।
ਸਤਿ ਸ਼੍ਰੀ ਅਕਾਲ। ਮੈਂ ਤੈਨੂੰ ਫੋਨ ਲਾਈ ਜਾਂਦੀ ਸੀ।
ਤੇ ਉਹ ਦਿੰਦੀ ਆ।
ਆਇਆ ਹੋਇਆ।
ਹੁਣੀ ਆਏਗਾ।
ਲਓ ਜੀ, ਟਾਈਮ ਵੱਜ ਗਏ ਨੇ ਦੁਪਹਿਰ ਦੇ 2:45 ਤੇ ਆਪਾਂ ਘਰੇ ਆ ਗਏ ਸੀਗੇ ਟਾਈਮ ਨਾਲ ਹੀ, ਕਿਉਂਕਿ ਆ ਕੇ ਸੋਹਮ ਨੂੰ ਵੀ ਲੈਣਾ ਸੀ, ਇਹਦੀ ਵੈਨ ਦਾ ਟਾਈਮ ਹੋਣ ਵਾਲਾ ਸੀ। ਤੇ ਬਾਕੀ ਆਉਂਦੀ ਹੋਈ ਮੈਂ ਲੈ ਕੇ ਆਈ ਹਾਂ ਸਬਜ਼ੀ, ਹਰੇ ਮਟਰ, ਧਨੀਆ ਤੇ ਚੁਕੰਦਰ ਵੀ ਲੈ ਕੇ ਆਈ ਹਾਂ ਬਈ, ਜੂਸ ਕੱਢ ਕੇ ਪੀਆ ਕਰਾਂਗੇ ਮੈਂ ਤੇ ਜੋਬਨ, ਕਿਉਂਕਿ ਜੋ ਵੀ ਦੁਪਹਿਰੇ ਚਾਹ ਪੀਂਦਾ ਨਹੀਂ, ਉਹਨੇ ਚਾਹ ਬੰਦ ਕਰ ਰੱਖੀ ਆ। ਤੇ ਉਧਰ ਭੈਣ ਨੇ ਬਣਾਏ ਸੀ ਕਰੇਲੇ ਭਰਮੇ ਮਸਾਲਾ ਭਰ ਕੇ, ਤੇ ਉਹ ਉਹਨੇ 2 ਕਰੇਲੇ ਦੇ ਤੇ ਆ, ਜੋਬਨ ਖਾਊਗਾ, ਜੋਬਨ ਦੇ ਫੇਵਰਟ ਆ। ਮੈਂ ਰੱਖੀ ਆ ਹੁਣ ਚਾਹ, ਠੀਕ ਆ। ਤੇ ਇੱਧਰ ਅੰਕਲ ਹੁਣੀ ਅੱਜ ਫੇਰ ਆਏ ਹੋਏ ਨੇ ਪਲਾਟ ਵਾਲੇ, ਆਪਣਾ ਸਾਗ ਪਿਆ। ਪਲਾਟ ਵਾਲੇ ਅੰਕਲ ਹੁਣੀ ਆਏ ਹੋਏ ਨੇ, ਉਹ ਵੀ ਚਾਹ ਪੀਣਗੇ ਅੱਜ। ਅੰਕਲ ਆਪਦਾ ਦੁੱਧ ਲਿਆਏ, ਕਹਿੰਦੇ ਭਾਈ ਤੇਰੀ ਆਂਟੀ ਕਹਿੰਦੀ ਆ ਵੀ ਦੁੱਧ ਲੈ ਕੇ ਜਾ, ਵੀ ਕੁੜੀ ਨੂੰ ਨਹੀਂ ਤੰਗ ਕਰਨਾ, ਤੇ ਵੀ ਉਹ ਤਾਂ ਆਪ ਮੁੱਲ ਲੈਂਦੇ ਨੇ ਦੁੱਧ। ਮੈਂ ਕੋਈ ਨਾ ਅੰਕਲ, ਦੁੱਧ ਨੂੰ ਤਾਂ ਕੀ ਹੁੰਦਾ ਸੀ। ਤੇ ਬਾਕੀ ਆਪਾਂ ਆਪਣਾ ਹੀ ਦੁੱਧ ਪਾਵਾਂਗੇ। ਹੁਣ ਮੈਨੂੰ ਨਹੀਂ ਪਤਾ ਵੀ ਅੰਕਲ ਕਾ ਦੁੱਧ ਕਿਵੇਂ ਦਾ ਹੋਊਗਾ ਕਿਵੇਂ ਦਾ ਨਹੀਂ, ਮੈਨੂੰ ਹੁਣ ਸਾਡਾ ਦੁੱਧ ਹੀ ਵਧੀਆ ਲੱਗਦਾ।
ਉਹੀ ਦੁੱਧ ਦੀ ਚਾਹ ਬਣਾਵਾਂਗੇ। ਤੇ ਬਾਕੀ ਸੋਹਮ ਆ ਗਿਆ ਸਕੂਲੋਂ ਤੇ ਹੁਣ ਗੱਗੀ ਦਾ ਫੋਨ ਆ ਗਿਆ ਸੀ ਪਹਿਲਾਂ, ਮੇਰੀ ਦੀਦੀ ਦਾ ਫੋਨ ਆ ਗਿਆ ਸੀ, ਬਸ ਉਹਨਾਂ ਨਾਲ ਲੱਗੀ ਰਹੀ ਟਾਈਮ ਪਾਸ। 2:45 ਵੱਜ ਗਏ ਨੇ ਦੁਪਹਿਰ ਦੇ। ਮੈਂ ਆ ਗਈ ਸੀ 12:30, 12:45 ਵਜੇ ਘਰੇ ਆ ਗਈ ਸੀਗੀ। ਤੇ ਬਾਕੀ ਹੁਣ ਆਪਾਂ ਚਾਹ ਪਾਣੀ ਬਣਾਉਣੇ ਆ ਤੇ ਚਾਹ ਪੀਂਦੇ ਆ, ਬੱਚੇ ਜਾਣਗੇ ਟਿਊਸ਼ਨ ਤੇ, ਤੇ ਬਾਕੀ ਕਰਦੇ ਆ ਬਲੌਗ ਕੰਟੀਨਿਊ। ਅੱਜ ਆਪਾਂ ਲਿਆਂਦੇ ਆ ਆਮਲਾ ਤੇ ਚੁਕੰਦਰ, ਇਹਨਾਂ ਦਾ ਜੂਸ ਕੱਢ ਕੇ ਪੀਆ ਕਰਾਂਗੇ ਹੁਣ। ਮੇਰਾ ਫੋਨ ਬੈਟਰੀ ਲੋ ਸੀ, ਪਾਵਰ ਬੈਂਕ ਨਾਲ ਹੀ ਚੱਕੀ ਫਿਰਦੀ ਆ। ਮੈਂ ਲਿਆਈ ਸੀ ਹਰੇ ਮਟਰ, ਉਹ ਮੈਂ ਕੱਢ ਕੇ ਰੱਖ ਤੇ ਧਨੀਆ ਰੱਖਤਾ ਸਮਾਰ ਕੇ। ਤੇ ਅੱਜ ਆਪਣੇ ਪਿਆ ਸਾਗ ਵੀ ਪਿਆ, ਠੀਕ ਆ, ਮੇਰੇ ਜੋਗਾ ਤਾਂ ਬਈ ਸਾਗ ਪਿਆ, ਮੈਂ ਤਾਂ ਸਾਗ ਹੀ ਖਾਊਂਗੀ। ਤੇ ਸੋਹਮ ਦੇ ਆਲੂ ਪਏ ਆ, ਸਵੇਰੇ ਤਾਜ਼ੇ ਬਣਾਏ ਸੀ। ਤੇ ਨੰਬਰ 2 ਤੇ ਜੋ ਵੀ ਵਾਸਤੇ ਉਹਦੀ ਮਾਸੀ ਦੇ ਘਰੋਂ ਕਰੇਲੇ ਆ ਗਏ। ਅੱਜ ਮੈਂ ਕੁਛ ਨਹੀਂ ਬਣਾਉਂਦੀ ਦਾਲ ਸਬਜ਼ੀ, ਅੱਜ ਆਪਣੀ ਕਿਚਨ ਚੋਂ ਹੈਗੀ ਆ ਛੁੱਟੀ। ਕਿਚਨ ਆਪਾਂ ਚੰਗੀ ਤਰ੍ਹਾਂ ਕਲੀਨ ਕਰਤੀ ਆ, ਸਾਰੇ ਕਿਤੇ ਕੱਪੜਾ ਮਾਰਤਾ, ਗੈਸ ਤੇ, ਸੈਲਫ ਤੇ, ਸਾਰੇ ਕਿਤੇ, ਤੇ ਭਾਂਡੇ ਵੀ ਮਾਂਜਤੇ ਆ, ਠੀਕ ਆ। ਤੇ ਹੁਣ ਮੈਂ ਲੱਗੀ ਆ, ਡੌਗੀ ਗੰਦੇ ਬੱਚੇ ਮੈਨੂੰ ਤੰਗ ਕਰਦੇ ਆ। ਹਾਂ, ਕੀ ਹੋ ਗਿਆ? ਆ ਫਿਰਦੇ ਨੇ। ਕੀ ਹੋ ਗਿਆ? ਤੂੰ ਕਣਕ ਖਾ ਕੇ ਆਇਆ ਹੈ? ਕਣਕ ਕਿਹਨੇ ਖਾਧੀ ਹੈ ਮੈਨੂੰ ਦੱਸੋ ਪਹਿਲਾਂ ਚੰਗੀ ਤਰ੍ਹਾਂ, ਭੰਨਾ ਮੈਂ ਤੁਹਾਨੂੰ ਫੜ ਕੇ। ਹਜੇ ਨਹੀਂ ਕੁਝ ਵੀ ਮਿਲਦਾ, ਹਜੇ ਤਾਂ 4:45 ਵੀ ਨਹੀਂ ਹੋਏ, 6 ਵਜੇ ਮਿਲੂਗੀ ਰੋਟੀ। ਚਲੋ ਚਲੋ ਚਲੋ, ਫਿਰ ਪੋਟੀਆਂ ਕਰਦੇ ਹੋਏ ਨਾ ਪਤਲੀ ਪੋਟੀ ਕਰਨ ਲੱਗ ਗਏ। ਅਸੀਂ ਨਾ ਇਹਨਾਂ ਨੂੰ ਰੋਟੀ ਜ਼ਿਆਦਾ ਪਾਉਣ ਲੱਗ ਗਏ ਸੀ ਇੱਕ ਦੋ ਡੰਗ। ਮੈਂ ਨਾ ਇਹਨਾਂ ਨੂੰ ਰੋਟੀ ਜ਼ਿਆਦਾ ਪਾਤੀ ਦੋ ਦਿਨ, ਮੈਨੂੰ ਆਏ ਸੀ ਮਹਾਂ ਵੱਡੇ ਹੋ ਗਏ, ਥੋੜੀ ਜਿਹੀ ਇਹਨਾਂ ਦੀ ਖੁਰਾਕ ਵਧਾ ਦਿੰਦੇ ਆ। ਇਹ ਤਾਂ ਭਾਈ ਲੱਗ ਗਏ ਪਤਲੀ ਪੋਟੀ ਕਰਨ। ਮੈਂ ਕਿਹਾ ਇਹਨਾਂ ਦੇ ਵੱਸ ਦਾ ਕੰਮ ਨਹੀਂ ਹੈਗਾ ਹਜੇ, ਹਜੇ ਆਪਾਂ ਇਹਨਾਂ ਨੂੰ ਘੱਟ ਹੀ ਪਾਵਾਂਗੇ ਰੋਟੀ, ਔਖਾ ਵਾ ਫਿਰ ਪਤਲੀ ਪੋਟੀ ਕਰਦੇ ਨੇ ਜਦੋਂ, ਦਿੱਕਤ ਆਉਂਦੀ ਆ ਫਿਰ। ਇੱਕ ਮਿੰਟ, ਮੈਨੂੰ ਤਾਂ ਇਹਨਾਂ ਨੇ ਤੰਗ ਕਰ ਲਿਆ। ਟਿਕਦੇ ਨਹੀਂ ਤੁਸੀਂ? ਆ ਦੇਖ ਦੋਨੇ ਕਿਵੇਂ ਚੰਬੜਦੇ ਨੇ ਮੈਨੂੰ। ਲੈ ਲੈ, ਦੇਖ ਦੇਖ ਦੇਖ, ਮੇਰੇ ਕੋਲ ਕੁਛ ਨਹੀਂ ਹੈਗਾ ਹਜੇ, ਕੁਛ ਵੀ ਨਹੀਂ ਹੈਗਾ ਹਜੇ। ਚਲੋ ਮੈਂ ਤੁਹਾਡੇ ਕੱਪੜੇ ਲਾਹ ਕੇ ਅੰਦਰ ਰੱਖਾਂ, ਨਾਲੇ ਤੁਹਾਡਾ ਪਿੰਜਰਾ ਅੰਦਰ ਰੱਖਾਂ, ਤੇ ਫੇਰ ਤੁਹਾਨੂੰ ਰੋਟੀ ਦਊਂਗੀ। ਹਜੇ ਤੁਹਾਨੂੰ ਕੁਛ ਨਹੀਂ ਮਿਲਦਾ, ਖੇਡੋ ਹਜੇ, ਮਸਤੀ ਮਾਰੋ ਵਿਹੜੇ 'ਚ। ਜੋਬਨ ਲਈ ਸਰਪ੍ਰਾਈਜ਼ ਹੈ, ਮਾਸੀ ਨੇ ਕਰੇਲੇ ਭੇਜੇ ਨੇ ਭਰੇ ਹੋਏ। ਦੇਖ ਲਓ। ਕੀ ਕਰੇਲੇ ਨੇ ਸਬਜ਼ੀ ਵਾਲੇ, ਤੂੰ ਖਾਏਗਾ? ਹੈ ਕਰੇਲੇ ਸਬਜ਼ੀ ਵਾਲੇ?
ਕਰੇਲੇ ਵਾਲੇ ਮੈਂ ਖਾਂਦਾ।
ਫਿਰ ਹੋਰ ਮੈਂ ਕੀ ਕਿਹਾ? ਮੈਂ ਆਹ ਦੇ ਕਰੇਲਿਆਂ ਦਾ ਸਰਪ੍ਰਾਈਜ਼ ਦਿੱਤਾ ਉਹਨੂੰ, ਦੇਖ ਉੱਠ ਕੇ।
ਤੁਹਾਨੂੰ ਸਰਪ੍ਰਾਈਜ਼ ਦੇਤਾ।
ਕਹਿੰਦਾ ਤੁਸੀਂ ਜੋਬਨ ਨੂੰ ਸਰਪ੍ਰਾਈਜ਼ ਦੇਤਾ, ਮੈਨੂੰ ਦਿੱਤਾ ਨਹੀਂ, ਥੱਲੇ ਲੇਟ ਗਿਆ। ਤੂੰ ਖਾਏਗਾ ਕਰੇਲੇ? ਖਾਏਗਾ ਕਰੇਲੇ? ਤੇਰੇ ਤਾਂ ਆਲੂ ਪਏ ਨੇ, ਮੈਂ ਘਿਓ ਪਾ ਕੇ ਗਰਮ ਕਰਦੀ ਆ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਬੱਚਿਆਂ ਲਈ ਰੋਟੀ ਮੈਂ ਬਣਾ ਲਈ ਆ ਤੇ ਜੋ ਵੀ ਹੁਣ ਦੁੱਧ ਲੈ ਕੇ ਆਇਆ ਸ਼ਾਮ ਨੂੰ, ਕਿਉਂਕਿ ਮੈਂ ਦੁੱਧ ਲਾ ਲਿਆ ਵੀ ਗਲੀ 'ਚ ਹੀ ਦੁੱਧ ਹੀ ਆਉਂਦਾ।
ਸ਼ੋਮੀ, ਰੋਟੀ ਦਾ ਟਾਈਮ ਸੀ ਹੁਣ।
ਇਹਨੂੰ ਖਾ ਲਈ ਆ।
ਮੈਂ ਡੱਬਾ ਭਰ ਕੇ ਰੱਖ ਦਿੰਦਾ ਵਾਸਤੇ। ਆ ਦੇਖੋ, ਇਹਨਾਂ ਨੂੰ ਨਾ ਪੈਕਟ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਖਾਣ ਚੀਜ਼ ਪਈ ਆ ਘਰੇ ਕੋਈ। ਹੁਣ ਨਾ ਮੈਂ ਡੱਬਾ ਭਰ ਕੇ ਰੱਖਤਾ, ਸਿੱਧਾ ਚੱਕਿਆ ਕਰਨਗੇ। ਆ ਦੇਖੋ, ਫਰਿੱਜ ਦੇ ਉੱਪਰ ਧਰਤਾ ਤੇ ਦੋਨੇ ਜਾਣੇ ਖਾ ਲਿਆ ਕਰਨਗੇ ਡੱਬਾ ਚੱਕ ਕੇ ਸਾਹਮਣੇ। ਜੋ ਵੀ ਸੋਹਮ, ਸ਼ੋਮੀ, ਮੈਂ ਜਾਣੀ ਆ ਫਿਰ। ਲੜ ਪਏ। ਉਰੇ ਆ। ਜੋ ਵੀ ਤਾਂ ਬਈ ਕਰੇਲੇ ਦੇਖ ਕੇ ਖੁਸ਼ ਹੋ ਗਿਆ, ਉਹਦੀ ਮਾਸੀ ਨੇ ਬਣਾਏ ਨੇ। ਤੇ ਸੋਹਮ ਲਈ ਆਲੂ ਬਣਾਏ ਪਏ ਸੀਗੇ, ਸਵੇਰੇ ਬਣਾਏ ਸੀ ਤਾਜ਼ੇ। ਆ ਮੈਂ ਵਿੱਚ ਘਿਓ ਪਾ ਕੇ ਹੁਣ ਤਵੇ ਤੇ ਰੱਖ ਕੇ ਕੌਲੀ ਗਰਮ ਕਰ ਰਹੀ ਹਾਂ ਸਬਜ਼ੀ। ਤੇ ਮੇਰੇ ਵਾਸਤੇ ਸਾਗ ਪਿਆ। ਅੱਜ ਮੈਂ ਕੁਛ ਨਹੀਂ ਬਣਾਇਆ ਤਾਂ ਕਰਕੇ। ਵੈਸੇ ਹਰੇ ਮਟਰ ਕੱਢੇ ਪਏ ਆ ਸਵੇਰ ਵਾਸਤੇ ਤੇ ਮੇਰੇ ਛੋਲੇ ਵੀ ਭਿਉਂ ਕੇ ਰੱਖੇ ਪਏ ਆ। ਦੇਖੋ ਇੱਧਰ ਜੋ ਵੀ ਕਰਦੀ। ਕੀ ਹੋ ਗਿਆ? ਰਾਤ ਦੇ 9 ਵੱਜ ਗਏ ਨੇ। ਬੱਚੇ, ਪੜ੍ਹ ਲਓ, ਟੀਵੀ ਬੰਦ ਕਰ ਦਿਓ, ਫਿਰ ਫਾਇਦਾ ਕੀ ਨਾਲ ਨਾਲ ਟੀਵੀ ਚੱਲੀ ਜਾਂਦਾ। ਜੋ ਵੀ ਦੀ ਪੜ੍ਹਾਈ ਚੱਲ ਰਹੀ ਹੈ, ਨਾਲ ਨਾਲ ਟੀਵੀ ਵੀ ਚੱਲ ਰਿਹਾ। ਤੇ ਮੈਂ ਲੱਗੀ ਹਾਂ ਸੋਹਮ ਨੂੰ ਦੁੱਧ ਦੇਣ, ਕਿਉਂਕਿ ਰਾਤ ਦੇ ਵੱਜ ਗਏ ਨੇ 9। ਅੱਜ ਤਾਂ ਮੈਂ ਸੰਗਰੂਰ ਇਹੋ ਜਿਹਾ ਜਾ ਕੇ ਆਈ ਹਾਂ, ਮੇਰਾ ਨਾ ਸਿਰ 'ਚ ਹਵਾ ਵੜ ਗਈ ਆ, ਮੁੜ ਕੇ ਸਰੀਰ ਹੀ ਨਹੀਂ ਸੈੱਟ ਹੋਇਆ। ਜਦੋਂ ਦੀ ਮੈਂ ਜਾ ਕੇ ਆਈ ਹਾਂ, ਸਾਰੀ ਐਨਰਜੀ ਖਤਮ ਹੋ ਗਈ ਜਾ ਕੇ ਉੱਥੇ। ਪਤਾ ਨਹੀਂ ਕੀ ਹੋ ਜਾਂਦਾ, ਸਫ਼ਰ ਨਹੀਂ ਹੁੰਦਾ, ਕਿਤੇ ਵੀ ਨਹੀਂ ਜਾ ਸਕਦੇ। ਤੇ ਨਾਲੇ ਕੋਈ ਕੰਮ ਨਹੀਂ ਬਣਿਆ। ਤੇ ਉਹ ਕਹਿੰਦੇ ਵੀ 8 ਤਰੀਕ ਤੋਂ ਬਾਅਦ ਜਾਂ ਤਾਂ ਤੁਸੀਂ ਇੱਥੇ ਆ ਜਾਓ ਵੀ ਜਾਂ ਫਿਰ ਆਪਦੀ ਆਨਲਾਈਨ ਪੇਮੈਂਟ ਭਰ ਦਿਓ, ਫਿਰ ਜਾ ਕੇ ਆਪਣਾ ਕਲੀਅਰ ਹੋਊਗਾ। 8 ਤਰੀਕ ਤੱਕ ਹਜੇ ਉਹਨਾਂ ਦਾ ਆਪਣੀ ਵੇਟ ਕਰਨੀ ਪਊਗੀ। ਤੇ ਬਾਕੀ ਭੈਣ ਹੁਣੀਆਂ ਦਾ ਵੀ ਨਹੀਂ ਕੰਮ ਬਣਿਆ, ਉਹਨਾਂ ਨੇ NOC ਲੈਣੀ ਸੀ ਟਰੈਕਟਰ ਦੀ। ਉਹਨਾਂ ਨੇ ਪਹਿਲਾਂ ਟਰੈਕਟਰ ਲਿਆ ਸੀਗਾ ਤੇ ਉਹਦੀ NOC ਵਗੈਰਾ ਲੈਣੀ ਸੀ। ਉਹਨਾਂ ਦਾ ਵੀ ਉੱਥੇ ਹੀ ਸੀਗਾ ਲੋਨ ਤੇ ਆਪਣਾ ਵੀ ਉੱਥੇ ਹੀ ਸੀਗਾ। ਤਾਂ ਕਰਕੇ ਫਿਰ ਮੈਂ ਤੇ ਆਪਦੇ ਭਣੋਈਏ ਨਾਲ ਗਈ ਸੀਗੀ, ਕਿਉਂਕਿ ਉਹਨਾਂ ਨੇ NOC ਲੈਣੀ ਸੀ ਤੇ ਫਿਰ ਮੈਂ ਆਪਦੇ ਪੈਸੇ ਭਰਨ ਜਾਣਾ ਸੀਗਾ, ਤਾਂ ਕਰਕੇ ਫਿਰ। ਤੇ ਬਾਕੀ ਅੱਜ ਕੋਈ ਇੰਨਾ ਖਾਸ ਵਲੌਗ ਬਣਿਆ ਨਹੀਂ ਹੈਗਾ, ਜੋ ਵੀ ਬਣਿਆ ਤੁਹਾਡੇ ਸਾਹਮਣੇ ਆ। ਰੋਟੀ ਪਾਣੀ ਆਪਾਂ ਨੇ ਸਾਰਾ ਖਾ ਲਿਆ ਤੇ ਤਿੰਨੇ ਜਾਣਿਆਂ ਨੇ ਖਾ ਲਿਆ, ਭਾਂਡੇ ਵਗੈਰਾ ਮਾਂਜ ਤੇ ਫਿਰ ਭੈਣ ਹੁਣੀ ਆ ਗਏ ਸੀਗੇ ਤੇ ਫਿਰ ਬੈਠੇ ਗੱਲਾਂ ਮਾਰੀ ਗਏ ਬਸ, ਵਲੌਗ ਬਣਾਇਆ ਨਹੀਂ ਹੈਗਾ। ਆ ਦੇਖੋ, ਕਿਚਨ ਆਪਾਂ ਪੂਰੀ ਓਕੇ ਕਰਤੀ, ਭਾਂਡੇ ਭੂੰਡੇ ਮਾਂਜ ਕੇ ਮੈਂ ਫ੍ਰੀ ਹੋ ਗਈ ਆ। ਬਸ ਵਲੌਗ ਨਹੀਂ ਬਣਿਆ। ਹੁਣ ਸੋਹਮ ਦਾ ਦੁੱਧ ਲੈਣ ਆਈ ਆ ਤੇ ਥਕਾਵਟ ਜਿਹੀ ਹੋ ਗਈ ਆ, ਦਿਲ ਨਹੀਂ ਕਰ ਰਿਹਾ, ਪਤਾ ਨਹੀਂ ਕੀ ਹੋਇਆ ਪਿਆ, ਐਨਰਜੀ ਜਿਹੀ ਖਤਮ ਹੋਈ ਪਈ ਆ। ਦੇਖਦੇ ਹਾਂ, ਕੱਲ੍ਹ ਤੋਂ ਕਰਦੇ ਹਾਂ ਸਟਾਰਟ ਕੰਮ ਰੈਗੂਲਰ। ਅੱਜ ਦਾ ਦਿਨ ਤਾਂ ਹੀ ਲੰਘ ਗਿਆ, ਜਦੋਂ ਕਿਤੇ ਚਲੇ ਜਾਓ ਨਾ ਫਿਰ ਕੰਮ ਨਹੀਂ ਹੁੰਦਾ ਮੁੜ ਕੇ। ਇੱਕ ਮਿੰਟ।
ਤੇ ਬਾਕੀ ਜੋ ਵੀ ਪੜਨ ਲੱਗਾ। ਕਾਹਦਾ ਪੇਪਰ ਆ ਜੋ ਵੀ ਕੱਲ ਨੂੰ? ਪੰਜਾਬੀ ਦਾ। ਪੰਜਾਬੀ ਘੱਟ ਆਉਂਦੀ ਹੈ ਜੋਬਨ ਨੂੰ ਬਈ, ਬਾਕੀ ਸਾਰੇ ਸਬਜੈਕਟ ਆਉਂਦੇ ਨੇ, ਪੰਜਾਬੀ ਘੱਟ ਆਉਂਦੀ ਹੈ। ਹੁਣ ਪੰਜਾਬੀ ਦਾ ਪੜਨ ਲੱਗਿਆ ਹੋਇਆ। ਸੋਮੂ, ਲਓ ਬੱਚੇ ਦੁੱਧ, ਆ ਜਾਓ ਆਪਦੇ ਟਿਕਾਣੇ ਤੇ, ਸਰਾਣੇ ਤੇ ਪਾਓ ਸਿੱਧਾ ਹੋ ਕੇ। ਆਵਾਜ਼ ਘੱਟ ਕਰੋ ਫੋਨ ਦੀ। ਲਓ ਜੀ, ਅੱਜ ਆਪਾਂ ਪੈਣ ਲੱਗੇ ਹਾਂ। ਮੈਂ ਵੀ ਅੱਜ ਸਿਟਰਾਜੀਨ ਦੀ ਗੋਲੀ ਲਈ ਆ, ਕਿਉਂਕਿ ਮੈਨੂੰ ਥੋੜੀ ਜਿਹੀ ਪ੍ਰੋਬਲਮ ਜੀ ਵਧੀ ਪਈ ਆ, ਉਹਦੇ ਕਰਕੇ ਮੈਂ ਵੀ ਸਿਟਰਾਜੀਨ ਲਈ ਆ। ਅੱਜ ਜੋ ਵੀ ਨੂੰ ਕਿਹਾ, ਮੈਂ ਕਿਹਾ ਮੈਨੂੰ ਵੀ ਦੇ ਇੱਕ ਗੋਲੀ, ਮੈਂ ਵੀ ਲੈ ਕੇ ਦੇਖਾਂ। ਵੈਸੇ ਮੈਨੂੰ ਅਸਰ ਉਸਰ ਤਾਂ ਇਹ ਕਰਦੀ ਨਹੀਂ ਹੁੰਦੀ ਗੋਲੀ, ਬਾਕੀ ਦੇਖਦੇ ਆ ਜੇ ਕੋਈ ਫਰਕ ਪਊਗਾ। ਤੇ ਬਾਕੀ ਚਲੋ ਠੀਕ ਹੈ ਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਗੁੱਡ ਨਾਈਟ।